ਹਾਂਜੀ, ਹੱਕ ਸੱਚ ਦੀ ਅਵਾਜ਼ ਦੇ ਚੈਨਲ ਤੇ ਅੱਜ ਆਪਾਂ ਗੱਲਬਾਤ ਕਰਾਂਗੇ ਮੁੰਡੇ ਤੇ ਕੁੜੀਆਂ ਦੀਆਂ ਜਿਹੜੀਆਂ ਲੋਹੜੀਆਂ ਮਨਾਈਆਂ ਜਾਂਦੀਆਂ ਨੇ, ਹਨਾ, ਉਹਨਾਂ ਦੇ ਵਿੱਚ ਕਾਫੀ ਅੰਤਰ ਹੈ। ਕਿਉਂਕਿ ਬਾਈ ਮੈਨੂੰ ਇਹ ਵੀਡੀਓ ਬਣਾਉਣੀ ਬਹੁਤ ਜ਼ਰੂਰੀ ਸਮਝੀ, ਇਹ ਵੀਡੀਓ ਬਣਾਉਣੀ ਮੈਂ ਬਹੁਤ ਜ਼ਰੂਰੀ ਸਮਝੀ। ਤੇ ਨਾਲ ਹੀ ਤੁਸੀਂ ਇਸ ਵੀਡੀਓ ਨੂੰ ਨਾ ਵੀਰ ਬਣ ਕੇ ਜਦੋਂ ਜਿਹੜਾ ਵੀ ਬੰਦਾ ਦੇਖੂਗਾ ਉਹਨੂੰ ਇੱਕ ਵਾਰੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਵੀਡੀਓ ਬਣਾਉਣ ਦਾ ਮਕਸਦ ਮੇਰਾ ਪਤਾ ਕੀ ਹੈ? ਮੇਨ ਮਕਸਦ ਹੈਗਾ ਅਸੀਂ ਇੱਕੀਵੀਂ ਸਦੀ ਦੇ ਵਿੱਚ ਆ ਗਏ, ਇੱਕੀਵੀਂ ਸਦੀ ਦੋ ਹਜ਼ਾਰ ਪੱਚੀ, ਪਰ ਫਿਰ ਵੀ ਕਿਤੇ ਨਾ ਕਿਤੇ ਤੁਹਾਨੂੰ ਮੈਂ ਜਿਹੜੀ ਗੱਲ ਦੱਸਦਾ ਉਹਨੂੰ ਧਿਆਨ ਨਾਲ ਸੁਣਿਓ ਤੇ ਧਿਆਨ ਨਾਲ ਸਮਝਿਓ। ਮੈਂ ਗੱਲ ਕਰਦਾ ਮੁੰਡੇ ਤੇ ਕੁੜੀ ਦੇ ਵਿੱਚ ਅੰਤਰ ਦੀ, ਮੈਂ ਗੱਲ ਕਰਦਾ ਮੁੰਡੇ ਤੇ ਕੁੜੀ ਦੇ ਵਿੱਚ ਜਿਹੜਾ ਫਰਕ ਸਮਝਿਆ ਜਾਂਦਾ ਸਾਡੇ ਹਿੰਦੁਸਤਾਨ ਦੇ ਵਿੱਚ ਹਜੇ ਵੀ ਸਮਝਿਆ ਜਾਂਦਾ, ਕਿਉਂਕਿ ਹਿੰਦੁਸਤਾਨ 'ਚ ਇਹ ਅਸੀਂ ਕਾਫੀ ਉਪਲਬਧੀਆਂ ਪ੍ਰਾਪਤ ਕਰ ਲਈਆਂ ਸਾਇੰਸ ਦੇ ਸਾਇੰਸ ਦੇ ਖੇਤਰ ਵਿੱਚ ਵੀ। ਜੇਕਰ ਭਾਰਤ ਨੇ ਜਾਂ ਇੰਡੀਆ ਨੇ ਉਪਲਬਧੀਆਂ ਪ੍ਰਾਪਤ ਕੀਤੀਆਂ, ਜਾਂ ਕਹਿਣ ਦਾ ਮਤਲਬ ਸਾਇੰਸ ਨੇ ਤਰੱਕੀ ਕੀਤੀ ਹੈ, ਉਸ ਤਰੱਕੀ ਨੇ ਕਿਤੇ ਨਾ ਕਿਤੇ ਮਾਨਵਤਾ ਨੂੰ ਨੁਕਸਾਨ ਵੀ ਪਹੁੰਚਾਇਆ ਗਾ। ਕਿਉਂਕਿ ਇਹ ਤਾਂ ਚਲੋ ਅਲੱਗ ਟੌਪਿਕ ਹੈ ਕਿ ਇੱਕ ਜਿਹੜਾ ਆਪਾਂ ਸਾਇੰਸ ਦੀ ਗੱਲ ਕਰੀਏ, ਤਾਂ ਮੈਂ ਗੱਲ ਕਰਦਾ ਗਾ ਮੁੰਡੇ ਤੇ ਕੁੜੀਆਂ ਦੇ ਵਿੱਚ ਫਰਕ। ਲੋਕੋ ਲੋਕ ਸਾਡੇ ਅੱਜ ਵੀ ਪੰਜਾਬ ਦੇ ਵਿੱਚ ਕੀ ਹਿੰਦੁਸਤਾਨ ਦੇ ਵਿੱਚ ਵੀ ਕਈ ਮੁਸਲਮਾਨਾਂ ਦੇ ਦੇਸ਼, ਅਰਬ ਕੰਟਰੀਆਂ ਦੇ ਵਿੱਚ ਲਾ ਲਓ, ਉਹ ਮੁੰਡੇ ਤੇ ਕੁੜੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਫਰਕ ਸਮਝਦੇ ਆ। ਪਚਾਨਵੇਂ ਪਰਸੈਂਟ ਜਾਂ ਪਚਾਸੀ ਪਰਸੈਂਟ ਲੋਕ ਅਲੱਗ-ਅਲੱਗ ਮਤਲਬ ਪੱਖਪਾਤ ਕਰਦੇ ਆ, ਜੇ ਮੈਂ ਡਾਟਾ ਵਾਈਜ਼ ਗੱਲ ਕਰਾਂ ਜਾਂ ਮਤਲਬ ਕਿ ਚੱਲ ਅੰਕੜਿਆਂ ਦੇ ਮੁਤਾਬਕ ਗੱਲ ਕਰਾਂ। ਕਿਉਂਕਿ ਜਿਵੇਂ ਤਾਲੀਬਾਨ ਦੇ ਵਿੱਚ ਜਿਹੜੀ ਹੁਣ ਪਿੱਛੇ ਜਿਹੇ ਸਰਕਾਰ ਬਣੀ ਹੈ, ਉਹ ਕਹਿੰਦੀ ਵੀ ਔਰਤ ਇਕੱਲੇ ਘਰ ਘਰ ਦੇ ਵਿੱਚ ਹੀ ਰਹਿ ਸਕਦੀ ਹੈ। ਮਤਲਬ ਬੜੀ ਮਾੜੀ ਹਾਲਤ ਹੈ ਇੱਕੀਵੀਂ ਸਦੀ ਦੇ ਵਿੱਚ ਵੀ। ਜੇ ਗੱਲ ਕਰਾਂ ਹਿੰਦੁਸਤਾਨ ਦੀ, ਜੇ ਮੇਨ ਮਕਸਦ ਦੀ ਗੱਲ ਕਰਦਾ, ਮੇਨ ਟੌਪਿਕ ਤੇ ਆਉਣਾ, ਮੈਂ ਗੱਲ ਕਰਦਾ ਬਾਈ ਲੋਹੜੀ ਦੇ ਤਿਉਹਾਰ ਦੀ, ਕਿਉਂਕਿ ਲੋਹੜੀ ਦਾ ਤਿਉਹਾਰ ਆ ਜਿਹੜਾ ਪੰਜਾਬ ਦਾ ਬਹੁਤ ਮਸ਼ਹੂਰ ਤੇ ਮਕਬੂਲ ਤਿਉਹਾਰ ਹੈ, ਕਿਉਂਕਿ ਇਹਨੂੰ ਕਈ ਕਾਰਨਾਂ ਨਾਲ ਮੰਨ ਕੇ ਚੱਲੋ ਰੀਤੀ ਰਿਵਾਜ਼ਾਂ ਨਾਲ ਜੁੜਿਆ ਹੋਇਆ। ਇੱਕ ਦੁੱਲਾ ਭੱਟੀ ਹੈ ਜਿਹੜਾ, ਉਹਦੀ ਕਥਾ ਕਰਕੇ ਵੀ ਇਹਨੂੰ ਮਤਲਬ ਨਾਲ ਉਹਦੀ ਕਹਾਣੀ ਦੇ ਨਾਲ ਵੀ ਇਹ ਸੰਬੰਧ ਰੱਖਦਾ ਹੈ। ਅਤੇ ਉੱਧਰੋਂ ਜਦੋਂ ਆਪਣੀਆਂ ਕਹਿ ਸਕਦੇ ਹਾਂ ਵੀ ਮਤਲਬ ਇੱਕ ਲੋਹੜੀ ਦੀ ਕਹਾਵਤ ਹੈ, ਈਸਰ ਆਏ ਦਲਿੱਦਰ ਜਾਏ ਦਲਿੱਦਰ ਦੀਐ ਚੁੱਲ੍ਹੇ ਪਾਏ। ਕਹਿਣ ਦਾ ਮਤਲਬ ਲੋਕਾਂ ਦੀ ਜਿਹੜੀ ਠੰਡ ਦੇ ਵਿੱਚ ਆਲਸ ਹੁੰਦੀ ਆ, ਉਹਨੂੰ ਵੀ ਦੂਰ ਕਰਦੀ ਹੈ। ਅਤੇ ਇਹੋ ਜਿਹੀਆਂ ਕਹਾਵਤਾਂ ਨੇ ਜਿਹੜੀਆਂ ਇਹ ਸਾਡੇ ਲੋਹੜੀ ਦੇ ਨਾਲ ਜੁੜੀਆਂ ਹੋਈਆਂ ਨੇ। ਪਰ ਬਾਈ ਜਿਹੜੀ ਮੈਂ ਗੱਲ ਕਰਦਾ, ਇਹ ਮੇਨ ਮਕਸਦ ਮੇਰਾ ਮੁੰਡੇ ਅਤੇ ਕੁੜੀ ਦੇ ਵਿੱਚ ਲੋਕਾਂ ਦੇ ਵਿੱਚ ਜਿਹੜਾ ਫਰਕ ਆ ਹਜੇ ਵੀ ਹੈ ਲੋਕਾਂ ਦੇ ਵਿੱਚ। ਐਂ ਦੇਖ ਲਓ ਤੁਸੀਂ, ਸੁਣ ਦੇ ਆਪਣੇ ਏਰੀਏ ਦੇ ਵਿੱਚ ਦੇਖ ਲਓ, ਆਪਣੇ ਆਂਢ ਗੁਆਂਢ ਦੇ ਵਿੱਚ ਦੇਖ ਲਿਓ, ਆਪਣੇ ਸਮਾਜ ਦੇ ਵਿੱਚ ਦੇਖ ਲਿਓ, ਜਿੱਥੇ ਮੁੰਡੇ ਕੁੜੀਆਂ ਜੰਮਦੇ ਨੇ ਉਹਨਾਂ ਦੇ ਵਿੱਚ ਕਿੰਨੇ ਕੁੜੀਆਂ ਦੀ ਲੋਹੜੀ ਮਨਾਈ ਜਾਂਦੀ ਹੈ, ਕਿੰਨੇ ਮੁੰਡਿਆਂ ਦੀ ਲੋਹੜੀ ਮਨਾਈ ਜਾਂਦੀ ਹੈ। ਮੈਨੂੰ ਐਂ ਲੱਗਦਾ ਵੀ ਸੌ ਮੁੰਡਾ ਜੰਮਦਾ ਜੇ, ਸੌ ਪਰਸੈਂਟ ਪਿੰਡ ਦੇ ਵਿੱਚ ਜੇ ਜੇ ਅਸੀਂ ਘੱਟੋ ਘੱਟ ਵੀਹ ਜਾਂ ਪੰਜਾਹ ਮੁੰਡੇ ਜੰਮਦੇ ਆ, ਉਹਦੇ ਵਿੱਚੋਂ ਹਰੇਕ ਮੁੰਡੇ ਦੀ ਲੋਹੜੀ ਮਨਾਈ ਜਾਂਦੀ ਆ। ਅਤੇ ਕੁੜੀਆਂ ਦੀ ਬਈ ਕਿੰਨਿਆਂ ਦੀ ਮਨਾਉਂਦਾ? ਕੋਈ ਵੀ ਨਹੀਂ ਮਨਾਉਂਦਾ। ਇਹ ਸੱਚ ਹੈ, ਪਰ ਇਹ ਸਾਡੀ ਕਿਤੇ ਨਾ ਕਿਤੇ ਪੱਖਪਾਤ ਦੀ ਗੱਲ ਹੈ ਜਾਂ ਕਿਤੇ ਨਾ ਕਿਤੇ ਹਜੇ ਵੀ ਸਾਡੀ ਜਿਹੜੀ ਸੋਚ ਹੈ ਉੱਥੇ ਹੀ ਖੜ੍ਹੀ ਹੈ ਕਿ ਜਿਹੜੀ ਅਸੀਂ ਕਹਿ ਸਕਦੇ ਇੱਕ ਵਿਰਾਸਤ ਹੈ ਵੀ ਉਹਨੂੰ ਅੱਗੇ ਚਲਾਉਣ ਦੇ ਵਾਸਤੇ ਮੁੰਡਾ ਹੀ ਮਤਲਬ ਵਿਰਾਸਤ ਨੂੰ ਅੱਗੇ ਤੋਰ ਸਕਦਾ। ਇਹ ਬਿਲਕੁਲ ਗਲਤ ਹੈ, ਕਿਉਂਕਿ ਬਾਈ ਜਿਹੜੀ ਵਿਰਾਸਤ ਹੈ ਜਾਂ ਅਸੀਂ ਆਪਾਂ ਪੀੜ੍ਹੀ ਦਰ ਪੀੜ੍ਹੀ ਦੀ ਗੱਲ ਕਰਦੇ ਹਾਂ, ਹੈ ਨਾ, ਇਹ ਕੋਈ ਜ਼ਿਆਦਾ ਮੈਟਰ ਨਹੀਂ ਕਰਦਾ। ਅੱਜ ਤੋਂ ਅਸੀਂ ਇਕੱਲੇ ਗੁਰੂ ਸਾਹਿਬਾਨਾਂ ਨੂੰ ਛੱਡ ਕੇ, ਸਾਡੇ ਪੰਜਾਬ ਸਿੱਖ ਧਰਮ ਦੇ ਵਿੱਚ ਇਕੱਲੇ ਸਿੱਖ ਗੁਰੂਆਂ ਨੂੰ ਛੱਡ ਕੇ ਦਸਾਂ ਪੀੜ੍ਹੀਆਂ ਦੇ ਨਾਂ ਨੂੰ ਕੋਈ ਆਪਣੇ ਦਾਦੇ ਪੜਦਾਦੇ ਦਾ ਨਾਂ ਗਿਣਾਈ ਨਹੀਂ ਸਕਦਾ ਬਈ। ਦੱਸ ਦੇ, ਇੱਕ ਬੰਦਾ ਦੱਸ ਦੇ, ਨਹੀਂ ਦੱਸ ਸਕਦਾ। ਦਸ ਪੀੜ੍ਹੀਆਂ ਕਿਹੜਾ ਯਾਦ ਰੱਖਦਾ? ਇਹਦੇ ਕਰਕੇ ਬਈ ਇਹ ਸਾਡੇ ਸਮਾਜ ਨੂੰ ਜਿਹੜਾ ਘੁਣ ਖਾਦਾ ਨਾ, ਜਿਹੜਾ ਪੱਖਪਾਤ ਹੈ, ਇਹਨੂੰ ਵੀਰ ਬਣ ਕੇ ਦੂਰ ਕਰਨ ਦੀ ਲੋੜ ਆ, ਲੋਕਾਂ ਨੂੰ ਸੁਝਾਅ ਸਮਝਾਉਣ ਦੀ ਲੋੜ ਹੈ, ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਜਿੰਨਾ ਮਾਂ ਪਿਓ ਦਾ ਭਲਾ ਜਾਂ ਸੁੱਖ ਦੁੱਖ ਦੇ ਵਿੱਚ ਦਰਦ ਵੰਡਾਉਂਦੀਆਂ ਨੇ ਕੁੜੀਆਂ, ਮੁੰਡੇ ਨਹੀਂ ਵੰਡਾਉਂਦੇ ਬਈ। ਮੁੰਡੇ ਤਾਂ ਆਪਾਂ ਕਹਿ ਸਕਦੇ ਹਾਂ ਨਸ਼ਿਆਂ ਵੱਲ ਲੱਤ ਮੰਨ ਕੇ ਚੱਲ, ਅਸੀਂ ਕਹਿ ਸਕਦੇ ਹਾਂ ਕਈ ਵਾਰੀ ਨਸ਼ਿਆਂ ਦੇ ਵਿੱਚ ਪੈ ਕੇ ਆਸ਼ਰਮਾਂ ਤੱਕ ਵਗ ਜਾਂਦੇ ਆ ਮਾਂ ਪਿਓ, ਆਸ਼ਰਮਾਂ ਦੇ ਵਿੱਚ ਆਪ ਛੱਡ ਕੇ ਆਉਂਦੇ ਆ। ਪਰ ਕਦੇ ਵੀ ਧੀ, ਤੁਸੀਂ ਦੇਖਿਆ ਹੋਊਗਾ, ਧੀ ਧਿਆ ਕੁੜੀਆਂ ਨੇ ਜਿਹੜੀਆਂ ਉਹ ਕਦੇ ਵੀ ਆਪਦੇ ਮਾਂ ਪਿਓ ਨੂੰ ਆਸ਼ਰਮਾਂ ਦੇ ਵਿੱਚ ਨਹੀਂ ਛੱਡਦੀਆਂ। ਉਹ ਆਪਣੇ ਘਰੇ ਲਿਆ ਕੇ ਸੇਵਾ ਕਰਨ ਦੇ ਮਤਲਬ ਆਪਦੇ ਘਰੇ ਲਿਆ ਕੇ ਸੇਵਾ ਕਰ ਸਕਦੀਆਂ, ਪਰ ਆਸ਼ਰਮ ਤੱਕ ਨਹੀਂ ਸੋਚ ਸਕਦੀਆਂ। ਤਾਂ ਸਾਡੇ ਸਮਾਜ ਨੂੰ ਇਹ ਮਤਲਬ ਸੇਧ ਦੇਣ ਦੀ ਲੋੜ ਆ ਬਈ, ਸਮਝਣ ਦੀ ਲੋੜ ਆ। ਸੇਧ ਤਾਂ ਤੁਸੀਂ ਛੱਡੋ, ਤੁਸੀਂ ਆਪ ਬਹੁਤ ਸਿਆਣੇ ਹੋ। ਅੱਜ ਦੇ ਸਮ ਅੱਜ ਦੇ ਟਾਈਮ ਦੇ ਵਿੱਚ, ਅੱਜ ਦੇ ਯੁੱਗ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕੋਈ ਬੰਦਾ ਅਸੀਂ ਕਹਿ ਸਕਦੇ ਹਾਂ ਵੀ ਉਹਨੂੰ ਸੋਝੀ ਨਹੀਂ। ਅੱਜ ਦੇ ਟਾਈਮ ਦੇ ਵਿੱਚ ਕਿਸੇ ਵੀ ਬੰਦੇ ਨਾਲ ਗੱਲ ਕਰ ਲਓ, ਹਰੇਕ ਬੰਦਾ ਇੰਨੀ ਕੁ ਨੌਲੇਜ ਜਾਂ ਮਤਲਬ ਆਪਾਂ ਕਹਿ ਸਕਦੇ ਹਾਂ ਬੁੱਧੀਮਾਨ ਹੈ। ਕੋਈ ਵੀ ਬੰਦਾ ਕਿਸੇ ਨੂੰ ਸਮਝਾਉਣ ਦੀ ਲੋੜ ਨਹੀਂ। ਅੱਜ ਦੇ ਯੁੱਗ ਦੇ ਵਿੱਚ ਹਰੇਕ ਬੰਦਾ ਸਮਝਣ ਦੇ ਯੋਗ ਹੈ, ਪਰ ਕਿਤੇ ਨਾ ਕਿਤੇ ਸਾਡੇ ਜਿਹੜੀਆਂ ਦਿਮਾਗ ਦੇ ਵਿੱਚ ਜਾਂ ਸਾਡੀ ਬੁੱਧੀ ਦੇ ਵਿੱਚ ਇਹੋ ਜਿਹੀਆਂ ਗੱਲਾਂ ਨੇ ਸਾਡੇ ਸ ਪੀੜ੍ਹੀ ਦਰ ਪੀੜ੍ਹੀ ਲੋਕ ਭਰਦੇ ਆਏ ਨੇ ਵੀ ਸਾਡੀ ਵਿਰਾਸਤ ਹੈ ਜਿਹੜੀ ਉਹ ਮੁੰਡੇ ਤੋਂ ਬਿਨਾਂ ਨਹੀਂ ਚੱਲਦੀ। ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਮਾਜ ਦੇ ਵਿੱਚ ਅਸੀਂ ਪੱਖਪਾਤ ਕਰਦੇ ਹਾਂ। ਰਸ਼ੀਆ ਵਰਗੇ ਦੇਸ਼, ਅਮੈਰੀਕਾ ਵਰਗੇ ਦੇਸ਼, ਜੇ ਮੈਂ ਗੱਲ ਕਰਾਂ ਚਾਈਨਾ ਵਰਗੇ ਦੇਸ਼ਾਂ ਦੀ, ਉਹ ਵੀਰੇ ਮਹਾਨ ਨੇ, ਉੱਥੇ ਕੋਈ ਜਾਤ ਪਾਤ ਦਾ ਰੌਲਾ ਨਹੀਂ। ਸਾਡੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਜਾਤਾਂ ਨੇ, ਸਭ ਤੋਂ ਵੱਧ ਧਰਮਾਂ ਦੇ ਰੌਲੇ ਪੈਂਦੇ ਨੇ, ਠੀਕ ਹੈ। ਅਤੇ ਅਸੀਂ ਇਹ ਨਹੀਂ ਕਹਿੰਦੇ, ਪਰ ਅਸੀਂ ਧਰਮ ਨੂੰ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਮੈਂ। ਅਤੇ ਸਭ ਤੋਂ ਮੇਨ ਟਾ ਮੇਨ ਮੇਨ ਮਕਸਦ ਇਹੀ ਹੈ ਵੀਰੇ ਕਿ ਹਿੰ ਜੇ ਅਸੀਂ ਇਸ ਮਤਲਬ ਕਿ ਚਲੋ ਸਮਾਜ ਜਾਂ ਦੁਨੀਆ ਦੇ ਵਿੱਚ ਆਏ ਹਾਂ, ਤਾਂ ਸਾਡਾ ਮੇਨ ਮਕਸਦ ਇਹੀ ਹੈ ਕਿ ਸਭ ਨੂੰ ਬਰਾਬਰ ਸਮਝਣਾ। ਤੁਸੀਂ ਯਾਰ, ਅਸੀਂ ਮੁੰਡਿਆਂ ਦੀਆਂ ਲੋਹੜੀਆਂ ਮਨਾਉਂਦੇ ਹਾਂ, ਖੁਸ਼ੀ ਮਹਿਸੂਸ ਕਰਦੇ ਹਾਂ, ਹੈ ਨਾ ਯਾਰ। ਇੱਕ ਪਾਸੇ ਵੀ ਅਸੀਂ ਆਪਦੇ ਸਮਾਜ ਨੂੰ ਵੀ ਮੁੰਡੇ ਨੂੰ ਕਹਿ ਸਕਦੇ ਹਾਂ ਕੁੜੀ ਦੇ ਨਾਲੋਂ ਨੀਵਾਂ ਰੱਖਿਆ ਜਾਂਦਾ, ਕੁੜੀ ਨੂੰ ਮੁੰਡੇ ਨੂੰ ਉੱਚਾ ਰੱਖਿਆ ਜਾਂਦਾ। ਪਰ ਕੁਝ ਪੰਜਾਹ ਪਰਸੈਂਟ ਮੈਨੂੰ ਐਂ ਲੱਗਦਾ ਲੋਕ, ਫਿਫਟੀ ਪਰਸੈਂਟ ਲੋਕ ਮੁੰਡੇ ਅਤੇ ਕੁੜੀ ਦੇ ਵਿੱਚ ਫਰਕ ਨਹੀਂ ਕਰਦੇ ਹੋਣੇ ਮੇਰੀ ਮੇਰੇ ਹਿਸਾਬ ਨਾਲ। ਪਰ ਮੇਰੇ ਹਿਸਾਬ ਨਾਲ ਇੰਨਾ ਬਹੁਤ ਜ਼ਿਆਦਾ ਵੱਡਾ ਫਰਕ ਆ, ਮੈਂ ਫਿਰ ਵੀ ਜ਼ਿਆਦਾ ਹੀ ਕਹਿ ਤਾ। ਮੈਨੂੰ ਤਾਂ ਅੱਸੀ ਪਚਾਸੀ ਪਰਸੈਂਟ ਲੱਗਦਾ ਲੋਕ ਵੀ ਫਰਕ ਰੱਖਦੇ ਆ। ਪਚਾਸੀ ਪਰਸੈਂਟ ਲੋਕ ਹੈ, ਲੋਕਾਂ ਦੀ ਸੋਚ ਇਹ ਹੈ ਵੀ ਮੁੰਡੇ ਨਾਲੋਂ ਕੁੜੀ ਵਿਰਾਸਤ ਹੈ ਜਿਹੜੀ, ਉਹਨੂੰ ਮੰਨ ਕੇ ਚੱਲ ਵੀ ਇੱਕ ਆਪਾਂ ਕਹਿ ਸਕਦਾ ਮੁੰਡਾ ਹੋਣਾ ਜ਼ਰੂਰੀ ਹੈ ਸਮਾਜ ਦੇ ਲਈ, ਕੁੜੀ ਹੋਣੀ ਜ਼ਰੂਰੀ ਨਹੀਂ। ਤਾਂ ਮੈਂ ਇਹੀ ਗੱਲ ਕਹਿਣਾ ਕਿ ਜੇ ਅਸੀਂ ਮੁੰਡਿਆਂ ਦੀਆਂ ਲੋਹੜੀਆਂ ਮਨਾਉਂਦੇ ਹਾਂ ਤਾਂ ਨਾਲ ਬਾਈ ਸਾਨੂੰ ਕੁੜੀਆਂ ਦੀਆਂ ਲੋਹੜੀਆਂ ਵੀ ਮਨਾਉਣੀਆਂ ਚਾਹੀਦੀਆਂ ਨੇ। ਇਹ ਜਿਹੜਾ ਪੱਖਪਾਤ ਅਸੀਂ ਕਰਦੇ ਹਾਂ ਨਾ, ਇਹਨੂੰ ਹੋਣ ਨਹੀਂ ਦੇਣਾ ਚਾਹੀਦਾ। ਤਾਂ ਮੇਰੀ ਬੇਨਤੀ ਇਹੀ ਹੈ ਕਿ ਅਸੀਂ ਵੱਧ ਤੋਂ ਬਾਈ ਮੇਰੀ ਬੇਨਤੀ ਇਹੀ ਹੈ ਕਿ ਅਸੀਂ ਜੇਕਰ ਅਸੀਂ ਦੂਜੇ ਨੂੰ ਸੁਝਾਅ ਨਹੀਂ ਦੇਣਾ ਤਾਂ ਆਪਣੀ ਸੋਚ ਬਦਲੋ। ਜੇ ਪੰਜਾਬ ਦੇ ਵਿੱਚ ਖਾਸ ਤੌਰ 'ਤੇ ਜੇ ਅਸੀਂ ਮੁੰਡਿਆਂ ਦੀ ਲੋਹੜੀ ਮਨਾਉਂਦੇ ਹਾਂ ਤਾਂ ਕੁੜੀਆਂ ਦੀ ਲੋਹੜੀ ਵੀ ਮਨਾਇਆ ਕਰੋ ਵੀਰ ਬਣ ਕੇ, ਕਿਉਂਕਿ ਇੱਕ ਸਮਾਜ ਨੂੰ ਸੁਧਾਰਨ ਦਾ ਜਾਂ ਕਿ ਅਸੀਂ ਕਹਿ ਸਕਦੇ ਹਾਂ ਪਲਟਣ ਦਾ ਯੁੱਗ ਆ ਹੁਣ। ਜੇ ਹਜੇ ਵੀ ਅਸੀਂ ਆਹੀ ਰੀਤੀ ਰਿਵਾਜ਼ਾਂ ਦੇ ਵਿੱਚ ਰਹੇ ਤਾਂ ਸਾਡਾ ਇੱਕੀਵੀਂ ਸਦੀ ਦੇ ਵਿੱਚ ਆਉਣ ਦਾ ਕੋਈ ਫਾਇਦਾ ਨਹੀਂ। ਅਤੇ ਸਾਨੂੰ ਪੜ੍ਹ ਲਿਖ ਕੇ ਅਸੀਂ ਚੰਗੇ ਮਤਲਬ ਪੜ੍ਹ ਲਿਖ ਕੇ ਕੋਈ ਵੀ ਹੈ, ਅਸੀਂ ਕੋਈ ਅਫਸਰ ਹੈ, ਚਾਹੇ ਕੋਈ ਆਪਾਂ ਕਹਿ ਸਕਦੇ ਹਾਂ ਕੋਈ ਕਾਰ ਕਿੱਤੇ 'ਤੇ ਲੱਗਿਆ, ਕਿਸੇ ਵੀ ਤਰ੍ਹਾਂ ਦਾ ਮਤਲਬ ਸਮਾਜ ਦੇ ਵਿੱਚ ਵਿਚਰਦਾ ਪੜ੍ਹ ਲਿਖ ਕੇ ਬੰਦਾ, ਮੈਂ ਉਹਨੂੰ ਅਨਪੜ੍ਹ ਹੀ ਸਮਝੂੰਗਾ, ਕਿਉਂਕਿ ਜੇ ਅਸੀਂ ਵੀ ਹੁਣ ਵੀ ਫਰਕ ਸਮਝਦੇ ਹਾਂ। ਤਾਂ ਮੇਰੀ ਬੇਨਤੀ ਇਹੀ ਹੈ ਕਿ ਲੋਹੜੀ ਦਾ ਤਿਉਹਾਰ ਜੇਕਰ ਸਾਡੇ ਘਰੇ ਕੁੜੀ ਜੰਮਦੀ ਹੈ ਚਾਹੇ ਮੁੰਡਾ ਜੰਮਦਾ, ਜੇਕਰ ਮੁੰਡਾ ਜੰਮਦਾ ਤਾਂ ਵੀ ਲੋਹੜੀ ਮਨਾਉਂਦੇ ਹਾਂ ਅਸੀਂ, ਮਨਾਉਣੀ ਆ, ਉਹ ਤਾਂ ਮਨਾਉਂਦੇ ਆ ਲੋਕ। ਜੇ ਕੁੜੀ ਜੰਮਦੀ ਹੈ ਵੀਰ ਬਣ ਕੇ ਉਹਨੂੰ ਵੀ ਉਨਾ ਹੀ ਮੰਨ ਕੇ ਚੱਲ ਬਰਾਬਰਤਾ ਦਿਆ ਕਰੋ ਜਿੰਨੀ ਅਸੀਂ ਮੁੰਡੇ ਨੂੰ ਦਿੰਦੇ ਹਾਂ। ਇਹ ਸੀ ਮੇਰੀ ਅੱਜ ਦੀ ਵੀਡੀਓ। ਇਸ ਵੀਡੀਓ ਨੂੰ ਵੀਰ ਬਣ ਕੇ ਦਬ ਵੱਧ ਤੋਂ ਵੱਧ ਸ਼ੇਅਰ ਕਰਿਓ, ਉਹਨਾਂ ਲੋਕਾਂ ਤੱਕ ਜਾਵੇ ਜਿਹੜੇ ਮਨ ਵਿੱਚ ਚਲੋ ਹੀਣ ਭਾਵਨਾ ਰੱਖਦੇ ਆ ਜਾਂ ਫਰਕ ਰੱਖਦੇ ਆ, ਤਾਂ ਕਿ ਕੁੜੀਆਂ ਦਾ ਸਤਿਕਾਰ ਵੀ ਹੋ ਸਕੇ ਜਾਂ ਬਰਾਬਰ ਦਾ ਅਧਿਕਾਰ ਆ ਯਾਰ ਉਹ ਮਿਲ ਸਕੇ।
ਕਿਉਂਕਿ ਰਸ਼ੀਆ ਦੇ ਵਿੱਚ ਦੇਖੋ ਤਾਂ ਮੁੰਡਿਆਂ ਦੇ ਨਾਲੋਂ ਕੀ ਹੈ, ਕੁੜੀਆਂ ਦੀ ਆਬਾਦੀ ਜ਼ਿਆਦਾ ਹੈ। ਹੋਰ ਕਈ ਦੇਸ਼ਾਂ ਦੇ ਵਿੱਚ ਜੇ ਗੱਲ ਕਰੀਏ ਵੀ ਮੁੰਡਿਆਂ ਨਾਲੋਂ ਕੁੜੀਆਂ ਦੀ ਆਬਾਦੀ ਜ਼ਿਆਦਾ ਹੈ, ਕਿਉਂ? ਉੱਥੇ ਬਈ ਫਰਕ ਨਹੀਂ ਰੱਖਦੇ। ਉੱਥੇ ਕੈਟਾਗਰੀਆਂ ਦਾ ਲਾ ਲਓ, ਜਾਤਾਂ ਪਾਤਾਂ ਦਾ ਕੋਈ ਰੌਲਾ ਨਹੀਂ। ਜਾਂ ਹੋਰ ਮੰਨ ਕੇ ਚੱਲੋ ਅਸੀਂ ਕਹਿ ਸਕਦੇ ਹਾਂ ਫਰਕ ਹੈ ਜਿਹੜਾ ਮੁੰਡੇ ਕੁੜੀ ਦੇ ਵਿੱਚ ਕੋਈ ਉਹਨਾਂ ਦਾ ਵੀ ਫਰਕ ਨਹੀਂ। ਵੀਰ ਬਣ ਕੇ ਜੇਕਰ ਅਸੀਂ ਕੁੜੀਆਂ ਦੀ ਲੋਹੜੀ ਮਨਾ ਮੁੰਡਿਆਂ ਦੀ ਲੋਹੜੀ ਮਨਾਉਂਦੇ ਹਾਂ ਤਾਂ ਸਾਨੂੰ ਕੁੜੀਆਂ ਦੀ ਲੋਹੜੀ ਵੀ ਮਨਾਉਣੀ ਚਾਹੀਦੀ ਹੈ। ਸਮਾਜ ਦੇ ਵਿੱਚ ਬਰਾਬਰਤਾ ਦਾ ਅਧਿਕਾਰ ਦਿੱਤਾ ਜਾਵੇ। ਇਹੀ ਮਤਲਬ ਬਰਾਬਰਤਾ ਦਾ ਅਧਿਕਾਰ ਤਾਂ ਲੋਕ ਹੀ ਦੇ ਸਕਦੇ, ਮੈਂ ਆਪਾਂ ਤਾਂ ਕੌਣ ਆ ਕਿਸੇ ਨੂੰ ਨਾ ਵੀ ਸੋਚ ਬਦਲੋ ਕੁੜੀਆਂ ਦੇ ਪ੍ਰਤੀ ਜੇ ਲੋਹੜੀ ਦੀ ਹੈ ਖਾਸ ਤੌਰ 'ਤੇ, ਕਿਉਂਕਿ ਜੇਕਰ ਅਸੀਂ ਮਤਲਬ ਮੁੰਡਿਆਂ ਦੀ ਲੋਹੜੀ ਮਨਾ ਲੈਂਦੇ ਹਾਂ, ਕੁੜੀ ਦੀ ਮਨਾਉਂਦੇ, ਇੱਥੋਂ ਪਤਾ ਲੱਗ ਜਾਂਦਾ ਬੰਦੇ ਦੀ ਸੋਚ ਕਿਹੋ ਜਿਹੀ ਹੈ। ਕਿ ਕਹਿਣ ਦਾ ਮਤਲਬ ਉਹ ਇਹ ਹੈ ਵੀ ਉਹ ਕੁੜੀਆਂ ਦੀ ਕੁੜੀਆਂ ਨੂੰ ਕਹਿਣ ਦਾ ਮਤਲਬ ਕੀ ਕਹਿ ਸਕਦੇ ਇੱਕ ਧੀ ਨੂੰ ਜਾਂ ਕੁੜੀ ਨੂੰ ਕੀ ਕਹਿ ਸਕਦਾ ਅਸੀਂ ਕਹਿ ਸਕਦੇ ਹਾਂ ਵੀ ਉਹ ਇੱਕ ਮੁੰਡੇ ਦੇ ਨਾਲੋਂ ਨੀਵੇਂ ਦਰਜੇ ਦੇ ਵਿੱਚ ਰੱਖਦੇ ਆ ਲੋਕ, ਜਾਂ ਇੱਕ ਕਹਿ ਸਕਦੇ ਹਾਂ ਜਿਹੜੀ ਵਿਰਾਸਤ ਹੈ ਉਹ ਮੁੰਡਾ ਹੀ ਚਲਾ ਸਕਦਾ ਵੀ ਕੁੜੀ ਨਹੀਂ ਚਲਾ ਸਕਦੀ। ਤਾਂ ਵੀਰ ਬਣ ਕੇ ਇਹੋ ਜਿਹੇ ਸਮਾਜ ਜਾਂ ਪ੍ਰੋਗਰਾਮ ਅਸੀਂ ਸਮਾਜ ਦੇ ਵਿੱਚ ਕਰਦੇ ਹਾਂ ਤਾਂ ਬਰਾਬਰਤਾ ਦਾ ਅਧਿਕਾਰ ਹੋਣਾ ਬਹੁਤ ਜ਼ਰੂਰੀ ਹੈ। ਮੈਂ ਇੱਕ ਪੜ੍ਹਿਆ ਲਿਖਿਆ ਜਾਂ ਮੇਰੀ ਸੋਚ ਪੜ੍ਹਿਆ ਲਿਖਿਆ ਹੋਣ ਦੇ ਨਾਤੇ ਮੈਂ ਇਹ ਸੋਚ ਅੱਗੇ ਰੱਖਦਾ, ਠੀਕ ਹੈ। ਬਾਕੀ ਜਿਵੇਂ ਤੁਹਾਡੀ ਮਰਜ਼ੀ ਉਵੇਂ ਕਰਨਾ ਵੀਰੋ, ਪਰ ਮੇਰੇ ਜਿਹੜੇ ਸੁਝਾਅ ਸੀ ਮੈਂ ਇਹ ਦਿੱਤੇ ਆ ਲੋਹੜੀ ਦੇ ਤਿਉਹਾਰ 'ਤੇ। ਮੈਂ ਦੇਖਿਆ ਸਾਡੇ ਆਲੇ ਦੁਆਲੇ ਦੇ ਵਿੱਚ ਲਾ ਲਓ ਜਾਂ ਸਾਡੇ ਕਿਤੇ ਵੀ ਲਾਓ, ਮੁੰਡਿਆਂ ਦੀਆਂ ਲੋਹੜੀਆਂ ਬੜੇ ਧੂਮ ਧਾਮ ਨਾਲ ਮਨਾਈਆਂ ਜਾਂਦੀਆਂ ਨੇ, ਪਰ ਕਿਤੇ ਨਾ ਕਿਤੇ ਫਰਕ ਆ ਜਿਹੜਾ ਕੁੜੀਆਂ ਦੀਆਂ ਪ੍ਰੋ ਅਸੀਂ ਕਹਿ ਸਕਦੇ ਹਾਂ ਮਾਨ ਸਨਮਾਨ ਦੇ ਵਿੱਚ ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਹੈ। ਇਹਨਾਂ ਨੂੰ ਵੀਰ ਬਣ ਕੇ ਓਨਾ ਹੀ ਮੁੰਡਿਆਂ ਜਿੰਨਾ ਜਿਹੜਾ ਸਤਿਕਾਰ ਦਿਆ ਕਰੋ, ਤਾਂ ਕਿ ਲੋਹੜੀ ਹੈ ਧੀਆਂ ਦੀ, ਮੁੰਡਿਆਂ ਦੀ ਅਤੇ ਕੁੜੀਆਂ ਦੀ ਇਕੱਠਿਆਂ ਦੀ ਲੋਹੜੀ ਮਨਾਇਆ ਕਰੋ। ਜਾਂ ਮੰਨ ਕੇ ਚੱਲੋ ਅਸੀਂ ਕਹਿ ਸਕਦੇ ਹਾਂ ਜਾਂ ਕੋਈ ਮਹੀਨ ਭਾਵਤਾ ਨਾ ਰੱਖਿਆ ਕਰੋ। ਕੋਈ ਵੀ ਪ੍ਰੋਗਰਾਮ ਰੱਖਦੇ ਹੋ ਖਾਸ ਤੌਰ 'ਤੇ ਲੋਹੜੀ ਦਾ ਲੋਹੜੀ ਦਾ ਤਾਂ ਉਹਨੂੰ ਕੀ ਹੈ, ਕੁੜੀ ਨੂੰ ਵੀ ਕੀ ਹੈ, ਉਹਦੇ ਨਾਂ 'ਤੇ ਵੀ ਕੀ ਹੈ, ਲੋਹੜੀ ਮਨਾਇਆ ਕਰੋ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।